ਦੋ, ਤਿੰਨ, ਇਹਨਾਂ ਤੇ ਰੇਟ ਲਵਾ ਦੇ ਚਾਰ ਸੌ ਰੁਪਏ ਦਾ।
ਉਹ ਭਾਜੀ, ਆ ਕੀ ਚੀਜ਼ ਆ ਗਈ? ਉਹ ਭਾਜੀ, ਕੀ ਚੀਜ਼ ਆ ਗਈ ਇਹ?
ਇਹ ਵੀਰੇ ਚਾਰ ਸੌ ਰੁਪਏ ਚ ਕੋਟਨ ਦੁਪੱਟੇ ਵਾਲੇ ਸੂਟ ਆਏ ਨੇ। ਕੋਟਨ ਦੀ ਕਮੀਜ਼ ਹੈ, ਕੋਟਨ ਦੀ ਸਲਵਾਰ ਹੈ, ਕੋਟਨ ਦਾ ਦੁਪੱਟਾ ਭਾਜੀ।
ਅੱਛਾ, ਚਾਰ ਸੌ ਰੁਪਏ ਦਾ ਸੂਟ ਕੋਟਨ ਦੁਪੱਟੇ ਨਾਲ ਯਾਰ।
ਰੇਟ ਹੈ ਚਾਰ ਸੌ ਰੁਪਏ ਭਾਜੀ। ਮੈਂ ਕਹਿੰਦਾ ਆਹ ਦੇਖ, ਇੱਧਰ ਦੇਖ, ਡਿਜ਼ਾਈਨ ਦੇ ਕਿੰਨੇ ਸੋਹਣੇ ਸੋਹਣੇ ਆਏ ਨੇ ਆਪਣੇ ਕੋਲੋਂ ਕੋਟਨ ਦੁਪੱਟੇ ਵਾਲੇ।
ਅੱਛਾ ਜੀ,
ਸਿਰਫ ਚਾਰ ਚਾਰ ਸੌ ਰੁਪਏ ਸੂਟ ਹੈ ਜੀ।
ਅੱਛਾ ਜੀ।
ਡਿਜ਼ਾਈਨ ਚੈੱਕ ਕਰ ਸਕਦੇ ਹੋ, ਬੰਡਲਾਂ ਦੇ ਬੰਡਲ ਆ ਗਏ ਨੇ ਭਾਜੀ। ਪਿਓਰ ਕੋਟਨ ਹੈ ਨਹੀਂ?
ਪਿਓਰ ਕਾਟਨ ਹੈ ਜੀ, ਗਰਮੀਆਂ ਵਾਲਾ ਨਵੀਂ ਵੈਰਾਈਟੀ ਆ ਗਈ।
ਆ ਸਾਰੇ ਆਰਟੀਕਲ ਇਸੇ ਦੇ ਵਿੱਚ ਆ ਭਾਜੀ?
ਰੇਟ ਬਹੁਤ ਘੱਟ ਹੈ ਪ੍ਰਦੀਪ ਜੀ।
ਬਿਲਕੁਲ ਬਿਲਕੁਲ ਜੀ, ਸਾਰਾ ਹੀ ਮਾਲ ਨਵਾਂ ਆਇਆ। ਜਿਹੜਾ ਮਾਲ ਨਵਾਂ ਆਇਆ, ਉਸੇ ਦੀ ਵੀਡੀਓ ਬਣਦੀ ਹੈ।
ਅੱਛਾ ਜੀ।
ਐ ਨਹੀਂ ਅਸੀਂ ਪੁਰਾਣੇ ਮਾਲ ਦੀ ਵੀਡੀਓ ਬਣਾਉਂਦੇ ਹਾਂ। ਜੋ ਮਾਲ ਅੱਜ ਆਇਆ, ਅੱਜ ਮੰਗਲਵਾਰ ਹੈ, ਮੰਗਲਵਾਰ ਵਾਲੇ ਮਾਲ ਦੇ ਡਿਜ਼ਾਈਨ ਦਿਖਾ ਰਿਹਾ ਆਪਾਂ ਚਾਰ ਸੌ ਭਾਜੀ।
ਪੀਸ ਹੋਰ ਵੀ ਮਿਲ ਜਾਣਗੇ ਆਪਾਂ ਨੂੰ ਵੀ? ਇੱਕ ਪਾਰਸਲ ਖੋਲ੍ਹਣੀ ਲੱਗਦਾ ਮੈਨੂੰ ਇਹ।
ਮੈਂ ਮੈਂ ਕਹਿੰਦਾ ਦੇਖੋ ਨਾ, ਇੱਕ ਕਲਰ ਦੇ ਵਿੱਚ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਹੈ, ਚਾਰ ਕਲਰ ਹੈ, ਚਾਰ ਕਲਰ ਦਾ ਬੰਡਲ ਹੈ।
ਇੱਕ ਡਿਜ਼ਾਈਨ 'ਚ ਚਾਰ ਕਲਰ ਆ।
ਆਹ ਚਾਰੇ ਕਲਰ ਅੱਡ ਅੱਡ ਹੈ, ਡਿਜ਼ਾਈਨ ਵੱਖਰੇ ਵੱਖਰੇ ਨੇ।
ਇਹ ਤੇ ਡਿਜ਼ਾਈਨ ਕਿੰਨੇ ਗੁਣ ਆਈਡੀਆ ਤੁਹਾਡੇ ਕੋਲ ਇਹ?
ਡਿਜ਼ਾਈਨ ਦੇਖੋ।
ਵਾਹ ਜੀ ਵਾਹ, ਕੀ ਗੱਲ ਕਰਤੀ ਯਾਰ ਗੋਠੀ ਵਾਲੇ ਨੇ।
ਪੁੱਛਣ ਵਾਲੀ ਗੱਲ ਆ ਭਾਜੀ।
ਮੈਂ ਕਹਿੰਦਾ ਸੌ ਡਿਜ਼ਾਈਨ ਦਵਾਂਗੇ ਚਾਰ ਸੌ ਰੁਪਏ ਚ, ਸੌ ਡਿਜ਼ਾਈਨ ਦਊਂਗਾ, ਸੌ।
ਸੌ ਡਿਜ਼ਾਈਨ ਤੇ ਇਹ ਇੱਕ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਹੋਣਗੇ।
ਚਾਰ ਕਲਰ ਹੋਣਗੇ, ਉਹ ਸੌ ਡਿਜ਼ਾਈਨ ਦਊਂਗਾ।
ਅੱਛਾ ਜੀ,
ਸੌ ਡਿਜ਼ਾਈਨ ਤੇ ਰੁਪਿਆ ਚਾਰ ਸੌ ਹੋਊਗਾ। ਵੈਰਾਈਟੀ ਚੈੱਕ ਕਰ ਸੋ ਜਿਹੜਾ
ਇਹ ਭਾਜੀ ਹੋਲਸੇਲ ਦੀ ਨਿਸ਼ਾਨੀ ਹੈ ਇਹ, ਜਿਹੜੇ ਸੌ ਡਿਜ਼ਾਈਨ ਦੇ ਰਹੇ ਹੈ ਪ੍ਰਦੀਪ ਜੀ, ਇਹ ਹੋਲਸੇਲਰ ਦੀ ਨਿਸ਼ਾਨੀ ਹੈ ਜੀ।
ਅੱਛਾ, ਆਹ ਡਿਜ਼ਾਈਨ ਦਿਖਾ ਦਿਓ ਵੀਰ ਜੀ, ਬਹੁਤ ਸੋਹਣਾ ਡਿਜ਼ਾਈਨ ਹੈ।
ਲਓ ਡਿਜ਼ਾਈਨ ਦੇਖੋ।
ਐਡੇ ਸੋਹਣੇ ਸੋਹਣੇ ਡਿਜ਼ਾਈਨ ਭਾਈ ਜੀ।
ਆ ਲਓ ਜੀ,
ਇਹ ਗੋਠੀ ਵਾਲਾ ਦਾ ਸ਼ਹਿਰ, ਇਹ ਸ਼ਹਿਰ ਦੀ ਨੰਬਰ ਇੱਕ ਦੁਕਾਨ, ਮਾਲਵੇ ਦਾ ਸਾਨਾ ਵੱਡਾ ਸ਼ੋਰੂਮ ਗੋਠੀ ਵੜਵੈ, ਧੋਬੀ ਬਾਜ਼ਾਰ ਬਠਿੰਡੇ ਵਾਲੇ, ਗੋਠੀ ਵਾਲੇ,
ਇਹ ਮਿਲਣਗੇ ਕਿੱਥੇ ਭਾਜੀ, ਥੋੜਾ ਦੱਸ ਸਕਦੇ ਹੋ?
ਗੋਠੀ ਵਾਲੇ, ਬਠਿੰਡੇ ਵਾਲੇ, ਗੋਠੀ ਵਾਲੇ,
ਗੋਠੀ ਵਾਲੇ, ਗੋਠੀ ਵਾਲੇ। ਚਾਰ ਆਹ ਦੇਖੋ ਨਾ ਜੀ, ਆਹ ਢੇਰ ਦੇਖੋ ਨਾ, ਆਹ ਢੇਰ ਦੇਖੋ, ਆਹ ਸਾਰਾ ਚਾਰ ਚਾਰ ਸੌ ਰੁਪਏ ਦਾ ਢੇਰ ਹੈ ਭਾਜੀ।
ਮਤਲਬ ਵੈਰਾਈਟੀ ਬਹੁਤ ਆਈ ਹੋਈ ਆਪਣੇ ਕੋਲੇ, ਨਵੀਆਂ ਚੀਜ਼ਾਂ, ਇੰਨਾ ਢੇਰ ਲਾਦਾ ਤੁਸੀਂ। ਅੱਛਾ, ਇਹ
ਵਰਕ ਵਾਲੇ ਵੀ ਆਏ ਆ ਨਾਲ ਪ੍ਰਦੀਪ ਜੀ।
ਅੱਛਾ, ਸਾਨਾ ਵੱਡੀ ਭਾਜੀ।
ਚਾਰ ਸੌ ਰੁਪਏ ਦਾ ਸੂਟ ਹੈ, ਕੋਟਨ ਦੁਪੱਟਾ, ਕੋਟਨ ਦੀ ਸਲਵਾਰ ਨਾਲ।
ਆਹ ਦੇਖੋ, ਆਹ ਦੇਖੋ ਭਾਜੀ, ਵਿਰਾਸਤ ਬ੍ਰਾਂਡ ਦੇ ਰਿਹਾ ਮੈਂ ਚਾਰ ਸੌ ਰੁਪਏ ਚ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਆਪਣੇ ਕੋਲ।
ਅੱਛਾ ਜੀ,
ਬਾਂਦਰੀ ਡਿਜ਼ਾਈਨ ਵੀ ਛੇ ਸੌ ਵਾਲੇ ਵੀ ਆਇਆ ਮਾਲ। ਇਹ ਚਾਰ ਸੌ ਵਾਲਾ ਸਟਾਕ ਹੈ, ਜਿਹੜਾ ਛੇ ਸੌ ਵਾਲਾ ਸਟੈਂਪ ਦਿਖਾਈ ਭਾਜੀ।
ਅੱਛਾ ਜੀ।
ਲਓ ਜੀ, ਛੇ ਸੌ ਵਾਲੇ ਚ ਵੀ ਬਹੁਤ ਸੋਹਣੇ ਡਿਜ਼ਾਈਨ ਆਏ ਆ।
ਬਾਟਿਕ ਵੀ ਮਿਲ ਜਾਣਗੇ ਆਪਣੇ ਕੋਲੇ
ਬਾਟਿਕ ਪ੍ਰਿੰਟ, ਬਾਟਿਕ, ਇਹ ਬਾਟਿਕ ਦੇ ਨਾਂ ਤੇ ਵਿਕਦਾ ਹੈ ਜੀ।
ਬਾਟਿਕ, ਬਾਟਿਕ ਪਿਓਰ ਕੋਟਨ ਜੀ
ਸਿਰਫ ਰੇਟ ਹੈ ਇਹਦਾ ਛੇ ਸੌ ਰੁਪਏ।
ਭਾਜੀ। ਕਲਰ ਕੁਲਰ ਕਿਵੇਂ ਹੁੰਦੇ ਇਹਨਾਂ ਦੇ?
ਭਾਜੀ, ਬਿਲਕੁਲ ਸਹੀ ਕਲਰ ਹੈ, ਬਿਲਕੁਲ ਸਹੀ ਕੁਆਲਿਟੀ ਹੈ। ਸਾਨਾ ਵੱਡੀ ਗੱਲ ਹੈ ਭਾਜੀ। ਇੱਕ ਖੋਲ ਦੋ, ਖੋਲ ਦੋ ਭਾਜੀ ਪੀਸ।
ਖੋਲ ਦੋ ਸਾਹਿਲ ਭਾਜੀ, ਖੋਲੋ।
ਲਓ ਭਾਜੀ, ਖੋਲ ਦਿੰਨੇ, ਇੱਕ ਪੀਸ ਖੋਲ ਦਿੰਨੇ, ਕੋਈ ਵੱਡੀ ਗੱਲ ਨਹੀਂ। ਇਹਦੇ ਤਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਂਦੇ ਆ ਭਾਜੀ।
ਇਹ ਕਲਰ ਕੁਲਰ ਤਾਂ ਨਹੀਂ ਖਰਾਬ ਹੁੰਦੇ ਫਿਰ ਇਹਨਾਂ ਦੇ?
ਨਹੀਂ ਵੀਰ ਜੀ ਨਹੀਂ, ਜਮਾ ਹੀ ਨਹੀਂ, ਕਲਰਾਂ ਦਾ ਕੋਈ ਦਿੱਕਤ ਨਹੀਂ। ਹਜ਼ਾਰਾਂ ਸੂਟ ਵਿਕ ਗਿਆ ਤੇ ਹਜ਼ਾਰਾਂ ਹੋਰ ਆ ਗਿਆ, ਉਹ ਵੀ ਇਸੇ ਤਰ੍ਹਾਂ ਵਿਕ ਜਾਣਾ ਹੈਗਾ।
ਅੱਛਾ ਜੀ,
ਆਹ ਦੇਖੋ ਭਾਜੀ, ਆਹ ਰਹਿਣ ਵਾਲੀ ਹੈ ਇਹਦੀ ਬਾਟਮ, ਆਹ ਰਹਿਣ ਵਾਲੀ ਹੈ ਸ਼ਰਟ ਤੇ ਆਹ ਰਹਿਣ ਵਾਲਾ ਦੁਪੱਟਾ ਇਹਦਾ ਭਾਜੀ।
ਦਿਖਾਓ ਜੀ। ਆਹ ਤਾਂ ਸ਼ਰਟ ਆ ਵੀ ਜੀ,
ਹਾਂਜੀ, ਆਹ ਸ਼ਰਟ ਹੈ, ਆਹ ਆ ਗਿਆ ਭਾਜੀ ਦੁਪੱਟਾ, ਦੁਪੱਟਾ ਪਿਓਰ ਕੋਟਨ ਦਾ।
ਇਹ ਵੀ ਕੋਟਨ ਦੁਪੱਟਾ ਨਾਲ ਆ ਜੀ।
ਵੀਰੇ ਕਲਰ ਚੈੱਕ ਕਰ ਲਓ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਲੈ ਕੇ ਖੜੇ ਨੇ ਭਾਈ ਸਾਹਿਬ ਜੀ। ਦੇਖੋ ਸੋਹਣੇ ਸੋਹਣੇ ਡਿਜ਼ਾਈਨ ਹੈ।
ਇਹ ਰੇਟ ਤਾਂ ਨਿਗਾਹ ਕਰਾ ਦਿਓ ਭਾਜੀ, ਕੀ ਰੇਟ ਹੈ?
ਛੇ ਸੌ
ਛੇ ਸੌ ਭਾਜੀ, ਸਿਰਫ ਛੇ
ਛੇ ਸੌ ਰੁਪਏ ਦਾ ਸੂਟ, ਕੋਟਨ ਦਾ ਸੂਟ, ਕੋਟਨ ਦੀ ਸਲਵਾਰ, ਕੋਟਨ ਦੁਪੱਟਾ।
ਛੇ ਸੌ ਰੁਪਏ ਸੂਟ ਦਵਾਂਗੇ
ਭਾਜੀ, ਛੇ ਸੌ ਦਾ ਗੋਠੀ ਵਾਲਿਆਂ ਦੇ ਹੀ ਮਿਲਣਾ ਭਾਜੀ, ਹੋਰ ਕਿਤੇ ਨਹੀਂ ਮਿਲਣਾ
ਕੋਟਨ ਦੁਪੱਟੇ ਨਾਲ, ਛੇ ਸੌ ਰੁਪਏ ਦਾ।
ਇਹ ਵੀਰੇ ਇੰਨੀ ਲੈਸ ਕਿਉਂ ਲਾ ਰੱਖੀ ਹੈ ਤੁਸੀਂ?
ਭਾਜੀ। ਲੈਸ ਕੰਪਨੀਆਂ ਤੋਂ ਸਿੱਧਾ ਹਜ਼ਾਰਾਂ ਸੂਟ ਚੱਕੀਦਾ, ਦੋ ਚਾਰ ਸੂਟ ਥੋੜੀ ਚੱਕੀਦੇ ਆ।
ਬਿਲਕੁਲ ਸਹੀ ਗੱਲ ਹੈ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਇੰਨੀ ਲੈਸ ਕਿਉਂ ਲਾ ਰੱਖੀ ਸੀ।
ਸਾਡੇ ਕੋਲ ਦਾ ਸਟਾਕ ਹੈ ਨਾ, ਇਹ ਸਾਡਾ ਹੋਲਸੇਲ ਹੈ। ਸਿੱਧਾ ਅਹਿਮਦਾਬਾਦ ਤੋਂ ਮਾਲ ਆਇਆ, ਬਠਿੰਡੇ ਪਹੁੰਚ ਗਿਆ। ਵਿੱਚੇ ਦਾ ਕੋਈ ਦਲਾਲ ਨਹੀਂ ਹੈ, ਵਿੱਚੇ ਦਾ ਕੋਈ ਦਲਾਲ ਨਹੀਂ ਹੈ ਜੀ।
ਅੱਛਾ ਜੀ।
ਸਿੱਧਾ ਡਾਇਰੈਕਟ ਹੈ, ਤਾਂ ਡਿਸਕਾਊਂਟ ਦਿੰਦੇ ਆ, ਬਾਜ਼ਾਰ ਨਾਲ ਘੱਟ ਦਿੰਦੇ ਆ। ਤੁਸੀਂ ਆਹ ਚੀਜ਼ ਬਾਜ਼ਾਰ ਦੇ ਨਾਲ ਲਓ, ਅਗਲੇ ਚਾਰ ਸੂਟ ਲੈ ਕੇ ਆਉਂਦੇ ਆ, ਅਸੀਂ ਚਾਰ ਸੌ ਸੂਟ ਲੈ ਕੇ ਆਉਂਦੇ ਆ।
ਹਾਂਜੀ। ਅੱਛਾ ਜੀ।
ਚਾਰ ਸੂਟਾਂ ਤੇ ਚਾਰ ਸੂਟਾਂ ਦਾ ਭਾਈ ਫਰਕ ਤਾਂ ਹੋਵੇਗਾ ਜੀ, ਰੇਟ ਦਾ ਫਰਕ ਤਾਂ ਪਊਗਾ ਜੀ।
ਫਰਕ ਪੈਣਾ ਭਾਜੀ, ਜਮਾ ਪੈਣਾ ਹੈਗਾ, ਬਿਲਕੁਲ ਪਊਗਾ ਭਾਜੀ।
ਜੇ ਆਪਾਂ ਸਾਡਾ ਵੱਡੀ ਗੱਲ ਪਤਾ ਕੀ ਹੈ ਜੀ, ਜੋ ਸਾਡੇ ਰੇਟ ਹੈ ਕਿਸੇ ਨਾਲ ਕੋਈ ਮੁ- ਮੁਕਾਬਲਾ ਨਹੀਂ।
ਇਹਦੇ ਵਿੱਚ ਵੈਰਾਈਟੀ ਆਪਾਂ ਨੂੰ ਵਾਧੂ ਮਿਲ ਜੂ ਨਾ ਵੀਰ ਜੀ?
ਵੈਰਾਈਟੀ ਵੈਰਾਈਟੀ ਵੱਧ।
ਬਹੁਤ ਵੀਰੇ, ਬਹੁਤ ਵੈਰਾਈਟੀ ਆ, ਬਹੁਤ ਡਿਜ਼ਾਈਨ ਹੈ।